ਵਡਹੰਸ ਮਹੱਲਾ ਤੀਜਾ। ਗੁਰਮੁਖ ਸਚ ਸੰਜਮ ਤਤ ਗਿਆਨ।
ਗੁਰਮੁਖਾਂ ਦੇ ਅੰਦਰ ਮਹਾਰਾਜ ਜੀ ਸੱਚ ਸੱਚ ਬੋਲਣ ਦਾ ਸੰਯਮ ਸਾਧਨ ਹੈ। ਗੁਰਮੁਖ ਕੂੜ ਨਹੀਂ ਬੋਲਦੇ, ਸੱਚੇ ਦੇ ਸੰਯਮ ਸਾਧਨ 'ਚ ਲੱਗੇ ਰਹਿੰਦੇ ਹੈ। ਤਤ ਸਰੂਪ ਦਾ ਗੁਰਮੁਖਾਂ ਨੂੰ ਸੱਚੇ ਨਾਮ ਦੇ ਸਾਧਨ ਕਰਕੇ ਸਰੂਪ ਦਾ ਗਿਆਨ ਹੋਇਆ ਹੈ।
ਗੁਰਮੁਖ ਸੱਚ ਲੱਗੈ ਧਿਆਨ।
ਗੁਰਮੁਖ ਕੌਣ ਹਨ? ਜਿਨ੍ਹਾਂ ਦਾ ਸੱਚੇ ਪਰਮੇਸ਼ਰ 'ਚ ਧਿਆਨ ਲੱਗ ਜਾਂਦਾ ਹੈ।
ਗੁਰਮੁਖ ਮਨ ਮੇਰੇ ਨਾਮ ਸਮਾਲ।
ਗੁਰਮੁਖ ਬਣ ਕੇ ਮੇਰੇ ਪਿਆਰੇ ਮਨਾ ਪਰਮੇਸ਼ਰ ਦੇ ਨਾਮ ਨੂੰ ਸੰਭਾਲ ਯਾਦ ਕਰ।
ਸਦਾ ਨਿਵਹਿ ਚੱਲੈ ਤੇਰੈ ਨਾਲ।
ਸਦਾ ਭਾਈ ਇਸ ਲੋਕ 'ਚ ਵੀ ਤੇਰੇ ਨਾਲ ਨਿਭੇਗਾ, ਪਰਲੋਕ 'ਚ ਵੀ ਸੰਗ ਤੇਰੀ ਸਹਾਇਤਾ ਕਰਨ ਵਾਸਤੇ ਨਾਲ ਚੱਲੇਗਾ।
ਰਹਾਉ। ਗੁਰਮੁਖ ਜਾਤ ਪਤ ਸਚ ਸੋਇ।
ਗੁਰਮੁਖਾਂ ਨੇ ਜਾਣਿਆ ਕਿ ਸੱਚਾ ਪਰਮੇਸ਼ਰ ਹੀ ਸਾਡੀ ਜਾਤ ਹੈ ਤੇ ਪਰਮੇਸ਼ਰ ਹੀ ਸਾਡੀ ਪਤ ਹੈ। ਗੁਰਮੁਖ ਜਾਤ ਪਤ ਸੁ, ਗੁਰਮੁਖਾਂ ਨੂੰ ਜਾਤ ਜਾਣਿਆ ਬੁੱਧੀ ਦੇ ਅੰਦਰ ਕਿ ਪਤੀ ਸਾਰਿਆਂ ਦਾ ਸੱਚਾ ਪਰਮੇਸ਼ਰ ਹੈ। ਗੁਰਮੁਖ ਜਾਤ ਪਤ ਸੱਚ ਸੋਏ, ਗੁਰਮੁਖਾਂ ਨੇ ਜਤ ਰੱਖਣਾ ਪਤ ਆਦਿਕ ਸੋ ਸੱਚਾ ਹੀ ਸਮਝਿਆ ਹੋਇਆ ਹੈ।
ਗੁਰਮੁਖ ਅੰਤਰ ਗੁਰਮੁਖ ਜਾਤ ਪਤ ਸਚ ਸੋਇ।
ਗੁਰਮੁਖਾਂ ਨੂੰ ਜਾਤ ਤ੍ਰਿਪਤੀ ਹੋ ਗਈ ਹੈ ਆਤਮ ਆਨੰਦ ਕਰਕੇ, ਸੋ ਸੱਚੇ ਦੀ ਸੋਭਾ ਹੀ ਕਰਦੇ ਰਹਿੰਦੇ, ਜਾਤ ਪਾਤੀ ਪਾਠ ਕਰਨਾ।
ਗੁਰਮੁਖ ਅੰਤਰ ਸਖਾਈ ਪ੍ਰਭ ਸੋ ਪ੍ਰਭ ਹੋਇ।
ਗੁਰਮੁਖਾਂ ਨੂੰ ਜਾਣਿਆ ਅੰਦਰ ਰਹਿੰਦਾ ਹੈ ਸਦਾ, ਉਹ ਹੀ ਅੰਤ ਨੂੰ ਸਹਾਇਤਾ ਕਰਨ ਵਾਲਾ ਹੈ, ਸਭ ਦੇ ਅੰਦਰ ਮਿੱਤਰਤਾ ਕਰਨ ਵਾਲਾ ਸੋ ਪ੍ਰਭੂ ਹੈ ਰਾਖਕ।
ਗੁਰਮੁਖ ਜਿਸਨੂੰ ਆਪ ਕਰੇ ਸੋ ਹੋਇ।
ਜਿਨ੍ਹਾਂ ਨੂੰ ਗੁਰਮੁਖ ਮਹਾਰਾਜ ਸਾਹਿਬ ਬਣਾ ਦੇਵੇ, ਉਹ ਰੋਮ ਰੋਮ ਹਰ ਧਿਆਉਣ ਵਾਲੇ, ਵੈਰ ਵਿਰੋਧ ਮੇਟਣ ਵਾਲੇ ਸੋ ਗੁਰਮੁਖ ਹੁੰਦੇ ਹਨ।
ਗੁਰਮੁਖ ਆਪ ਵਡਾਈ ਦੇਵੈ ਸੋਇ।
ਗੁਰਾਂ ਦੁਆਰਾ ਗੁਰਮੁਖਾਂ ਨੂੰ ਆਪ ਆਪ ਦੇ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਸੋ ਪਰਮੇਸ਼ਰ ਤਤਪਦ ਦਾ ਲੱਖ ਅਰਥੀ ਬਖਸ਼ਦਾ ਹੈ।
ਗੁਰਮੁਖ ਸ਼ਬਦ ਸੱਚ ਕਰਨੀ ਸਾਰ।
ਗੁਰਮੁਖਾਂ ਦਾ ਸ਼ਬਦ ਉਪਦੇਸ਼ ਹੈ ਇਹ ਸੱਚੀ ਕਰਨੀ, ਭਗਤੀ ਕਰਨੀ ਸਾਰ ਰੂਪ ਦੀ, ਸਾਰ ਰੂਪ ਬ੍ਰਹਮ ਦੀ ਪ੍ਰਾਪਤੀ ਜਿਹੜੀ ਭਗਤੀ ਕਰਨੀ ਹੈ, ਵਿਚਾਰ ਕਰਨੀ ਹੈ, ਇਹੋ ਹੀ ਗੁਰਮੁਖਾਂ ਦਾ ਸ਼ਬਦ ਉਪਦੇਸ਼ ਹੈ। ਗੁਰਮੁਖ ਸ਼ਬਦ ਬ੍ਰਹਮ ਨੂੰ ਪ੍ਰਾਪਤ ਹੁੰਦੇ ਹੈ ਸੱਚ ਨਾਮ ਦੀ ਕਮਾਈ ਕਰਕੇ ਸ੍ਰੇਸ਼ਟ।
ਗੁਰਮੁਖ ਨਾਨਕ ਪਰਵਾਰੈ ਸਾਧਾਰ।
ਗੁਰੂ ਸਾਹਿਬ ਜੀ ਕਹਿੰਦੇ ਗੁਰਮੁਖ ਜਿਹੜੇ ਆਪਣੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦੇ ਹੈ, ਬੱਚਿਆਂ ਨੂੰ, ਆਪਣੀ ਇਸਤਰੀ ਨੂੰ, ਮਾਤਾ ਪਿਤਾ ਨੂੰ ਵੀ, ਸਾਰਿਆਂ ਦਾ ਹੀ ਸੁਧਾਰ ਕਰਦੇ, ਸਾਰਿਆਂ ਨੂੰ ਗੁਰਮੁਖ ਬਣਾ ਲੈਂਦੇ ਹੈ। ਇਸੇ ਪ੍ਰਕਾਰ ਗੁਰਮੁਖ ਪਰਿਵਾਰ ਹੈ ਸਾਧਾਰ। ਪਰਿਵਾਰ ਇੰਦਰੀਆਂ ਨੂੰ ਵੀ, ਅੱਖਾਂ ਨੂੰ ਵੀ ਬਗਾਨੇ ਰੂਪ ਵੇਖਣ ਵੱਲੋਂ, ਕੰਨਾਂ ਨੂੰ ਨਿੰਦਿਆ ਸੁਣਨ ਵੱਲੋਂ, ਜ਼ੁਬਾਨ ਨੂੰ ਝੂਠ ਬੋਲਣ ਵੱਲੋਂ, ਰਸਨ ਰਸਨਾਂ ਨੂੰ ਰਸਨਾਂ ਵੱਲੋਂ, ਇਹ ਇੰਦਰੀਆਂ ਦੇ ਪਰਿਵਾਰ ਨੂੰ ਸੁਧਾਰ ਲਿਆ, ਚੰਗਾ ਕਰ ਲਿਆ ਹੈ। ਗੁਰਮੁਖਾਂ ਪਰਿਵਾਰ ਹੈ, ਪਰਿਵਾਰ ਬਿਰਤੀਆਂ ਜਿਹੜੀਆਂ ਹਨਗੀਆਂ ਪ੍ਰਮਾਣ ਕਰਦੇ, ਇਹਨਾਂ ਨੂੰ ਵੀ ਸਹਿਤ ਆਸ਼ਰੇ ਦੇ ਕਰ ਲਿਆ ਗੁਰਮੁਖਾਂ ਨੇ। ਪਰਵਾਰਾ ਸੰਸਾਰ ਦੀ ਵਾੜ ਤੋਂ ਪਰੇ ਹੋ ਗਏ, ਸਹਿਤ ਆਧਾਰ ਦੇ ਅਧਿਸ਼ਟਾਨ ਸਰੂਪ ਦੇ ਹੋ ਗਏ ਹਨ।
ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਧ ਲੱਗੀ ਸਹਿਜ ਸੁਭਾਇ।
ਜਿਨ੍ਹਾਂ ਦੀ ਰਸਨਾ ਭਾਈ ਹਰੀ ਦੇ ਨਾਮ ਸਵਾਦ ਚ ਲੱਗੀ ਹੋਈ ਹੈ, ਉਹਨਾਂ ਨੂੰ ਸ਼ਾਂਤੀ ਸੁਭਾਅ ਪ੍ਰਾਪਤ ਹੋ ਗਿਆ ਸੁਤੇ ਸਿੱਧੀ।
ਮਨ ਤ੍ਰਿਪਤਿਆ ਹਰ ਨਾਮ ਧਿਆਇ।
ਮਨ ਵੀ ਉਹਨਾਂ ਦਾ ਰੱਜ ਗਿਆ ਹੈ ਜੋ ਪਰਮੇਸ਼ਰ ਦੇ ਨਾਮ ਨੂੰ ਧਿਆ ਕਰ ਬਿਰਤੀ ਕਰਕੇ ਧਿਆਉਂਦੇ ਹਨ।
ਸਦਾ ਸੁਖ ਸਾਚੈ ਸ਼ਬਦ ਵਿਚਾਰੀ।
ਸੱਚਾ ਸਦਾ ਸੁਖ ਉਹਨਾਂ ਨੂੰ ਪ੍ਰਾਪਤ ਹੋਇਆ ਜੋ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਦੇ ਹੈ।
ਆਪਣੇ ਸਤਿਗੁਰ ਵਿਟੋ ਸਦਾ ਬਲਿਹਾਰੀ।
ਆਪਣੇ ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਤੋਂ ਸੈਂਕੜੇ ਵਾਰੀ ਸਦਾ ਬਲਿਹਾਰ ਜਾਈਏ।
ਰਹਾਉ। ਅੱਖੀ ਸੰਤੋਖੀਆ ਏਕ ਲਿਵ ਲਾਏ।
ਅੱਖਾਂ ਵੀ ਸੰਤੁਸ਼ਟ ਹੋ ਗਈਆਂ ਇੱਕ ਪਰਮੇਸ਼ਰ ਚ ਲਿਵ ਲਾਉਣੇ ਕਰਕੇ। ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਇਹ ਗੁਣ ਧਾਰ ਲਿਆ, ਅੱਖਾਂ ਸੰਤੁਸ਼ਟ ਹੋ ਗਈਆਂ। ਇਹ ਨੇਤਰੋ ਮੇਰਾ ਹਰ ਤੁਮ ਮੈਂ ਜੋਤ ਤਰੀ, ਹਰ ਬਿਨ ਅਵਰ ਨਾ ਵੇਖੋ ਕੋਈ। ਇਹ ਸੰਸਾਰ ਤੁਮ ਦੇਖਦੇ ਹੈ, ਇਹ ਹਰ ਕਾ ਰੂਪ ਹਰ ਰੂਪ ਨਜ਼ਰੀ ਆਇਆ। ਇਉਂ ਸੰਤੁਸ਼ਟ ਹੋ ਗਈਆਂ, ਸੰਤੋਖ ਦੇ ਸਹਿਤ ਅੱਖਾਂ ਹੋ ਗਈਆਂ ਇੱਕ ਪਰਮੇਸ਼ਰ ਕੀ ਲਿਵ ਲਾਉਣੇ ਕਰਕੇ।
ਮਨ ਸੰਤੋਖਿਆ ਦੂਜਾ ਭਾਉ ਗਵਾਏ।
ਮਨ ਨੂੰ ਵੀ ਸੰਤੋਖ ਆ ਗਿਆ, ਸੰਤੁਸ਼ਟ ਹੋ ਗਿਆ ਦ્વੈਤ ਭਾਵ ਨੂੰ ਗਵਾ ਕਰਕੇ ਅੰਦਰੋਂ।
ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ।
ਇਹ ਦੇਹ ਜਿਹੜਾ ਹੈ ਸਥੂਲ ਸਰੀਰ ਤੇ ਸੂਖਮ ਸਰੀਰ ਤੇ ਕਾਰਨ ਦੇ, ਇਹਨਾਂ ਨੂੰ ਵੀ ਸੁੱਖ ਪ੍ਰਾਪਤ ਹੁੰਦਾ ਹੈ।
ਸ਼ਬਦ ਹਰ ਨਾਏ।
ਸੱਚੇ ਸ਼ਬਦ ਹਰੀ ਦੇ ਨਾਮ ਗੁਰਾਂ ਦੇ ਸੱਚੇ ਸ਼ਬਦ ਕਰਕੇ ਜਿਹੜੇ ਗੁਰੂ ਸਾਹਿਬ ਦਿੰਦੇ ਆ ਨਾ ਉਪਦੇਸ਼, ਬੁੱਧੀ ਦੇ ਅੰਦਰ ਵੀ ਸੁੱਖ ਹੁੰਦਾ ਹੈ, ਸਰੀਰ 'ਚ ਵੀ ਸੁੱਖ ਹੁੰਦਾ ਸੱਚੇ ਹਰਨਾਮ ਦੇ ਸ਼ਬਦ ਉਪਦੇਸ਼ ਕਰਕੇ।
ਨਾਮ ਪਰਮਲ ਹਿਰਦੈ ਰਹਿਆ ਸਮਾਏ।
ਨਾਮ ਤਾਂ ਸਾਧ ਸੰਗਤ ਪਰਮਲ ਚੰਨਣ ਦੀ ਨਿਆਈ ਹੈ, ਜਿਨ੍ਹਾਂ ਦੇ ਹਿਰਦੇ ਸਮਾਰਿਆ ਸਾਰੇ ਇੰਦਰੀਏ, ਸਾਰੇ ਪ੍ਰਾਣ ਸਭ ਨਾਮ ਦੀ ਮਹਿਕ ਦੇ ਨਾਲ ਖੁਸ਼ਬੂਦਾਰ ਭਗਤੀ ਦੇ ਸਹਿਤ ਕਰਤੇ।
ਨਾਨਕ ਮਸਤਕ ਜਿਸ ਵਡ ਭਾਗ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੇ ਮੱਥੇ ਦੇ ਸ੍ਰੇਸ਼ਟ ਭਾਗ ਹਨ,
ਗੁਰ ਕੀ ਬਾਣੀ ਸਹਿਜ ਬੈਰਾਗ।
ਉਹਨਾਂ ਨੂੰ ਸਤਿਗੁਰਾਂ ਦੀ ਬਾਣੀ ਦੁਆਰਾ ਸੁਤੇ ਹੀ ਵਿਰਾਗ ਚੜਿਆ ਰਹਿੰਦਾ। ਹਰ ਵਕਤ ਸ਼ਾਂਤ ਸਹਿਤ ਹੋ ਕੇ ਵਿਰਾਗ ਦੇ ਸਹਿਤ ਰਹਿੰਦੇ ਹੈ, ਕਦੇ ਮੋਹ ਨਹੀਂ ਫੁਰਦਾ ਸਰੀਰਾਂ ਦਾ।